ਦੇਖੋ ਬਈ ਨੌਜਵਾਨਾਂ ਦੀ ਹਾਲਤ ਦੇਖੋ, ਕਿੱਦਾਂ ਡਿੱਗ ਰਹੇ ਨੇ ਨਸ਼ੇ ਦੇ ਨਾਲ। ਤੇ ਉਧਰੋਂ ਸਰਕਾਰ ਕਹਿੰਦੀ ਆ ਵੀ ਅਸੀਂ ਨਸ਼ੇ ਬੰਦ ਕਰਤੇ ਤੇ ਨਸ਼ੇ ਬੰਦ ਕਰਵਾਈ ਜਾ ਰਹੇ ਆ। ਇਹ ਨਸ਼ੇ ਇੱਦਾਂ ਨਹੀਂ ਬੰਦ ਹੋਣੇਗੇ। ਪਹਿਲੀ ਗੱਲ ਤਾਂ ਆਹ ਜਿਹੜੇ ਇੰਨੇ ਇੰਨੇ ਠੇਕੇ ਆ, ਠੀਕ ਆ ਨਾ, ਪਹਿਲਾਂ ਤਾਂ ਇਹ ਬੰਦ ਕਰਵਾਉਣਾ ਤੇ ਦੂਸਰੇ ਨਸ਼ੇ ਕਿਵੇਂ ਤੁਸੀਂ ਬੰਦ ਕਰਵਾ ਦੋਗੇ? ਕਈ ਕਹਿਣਗੇ ਵੀ ਇਹਨਾਂ ਦੇ ਘਰੇ ਕਿਹੜਾ ਸਰਕਾਰ ਨਸ਼ਾ ਫੜਾ ਕੇ ਜਾਂਦੀ ਆ, ਨੌਜਵਾਨਾਂ ਨੂੰ ਫੜਾ ਕੇ ਜਾਂਦੀ ਆ, ਠੀਕ ਆ ਨਾ। ਇਹ ਨਸ਼ੇ ਫੜਾਏ ਗਏ ਆ। ਜਦੋਂ ਇੱਕ ਵਾਰੀ ਮੂੰਹ ਨੂੰ ਚੀਜ਼ ਲੱਗ ਜੇ ਨਾ, ਉਹ ਤੋੜਨੀ ਬਹੁਤ ਔਖੀ ਆ। ਇਸੇ ਕਰਕੇ ਬਾਰਡਰਾਂ ਤੋਂ ਚੰਗੀ ਤਰ੍ਹਾਂ ਬੰਦ ਹੋਊਗਾ ਤੇ ਫੇਰ ਹੀ ਨਸ਼ਾ ਬੰਦ ਹੋ ਸਕਦਾ ਗਾ। ਇਹ ਸਰਕਾਰ ਦਾ ਜੋ ਰੁਜ਼ਗਾਰ ਜ਼ਿਆਦਾ ਚੱਲ ਰਿਹਾ ਗਾ, ਨਸ਼ੇ ਦੇ ਨਾਲ ਪੈਸਾ ਬਹੁਤ ਬਣਦਾ ਗਾ, ਉੱਤੋਂ ਠੱਗੀ ਚੋਰੀ ਵਾਲਾ ਵੀ ਕੰਮ ਆ, ਆਹ ਟੈਕਸ GST ਲਾਉਣੀਆਂ, ਇਹ ਹਰ ਇੱਕ ਪਾਸੋਂ ਪੈਸਾ ਬਣਾਉਣ ਦੀ ਕੋਸ਼ਿਸ਼ ਕਰਦੀ ਆ। ਨਸ਼ਾ ਇਹ ਕਿਵੇਂ ਬੰਦ ਕਰ ਸਕਦੀ ਆ? ਕੁਝ ਸਮਝਣ ਦੀ ਕੋਸ਼ਿਸ਼ ਕਰੋ। ਅੱਜ ਜਿਹੜੇ ਸਰਕਾਰਾਂ ਦੇ ਬਣੇ ਫਿਰਦੇ ਆ ਨਾ, ਆਹ ਪਾਰਟੀਆਂ ਬਣਾਈ ਬੈਠੇ ਹੈਗੇ ਆ, ਇਹਨਾਂ ਨੂੰ ਕੁਝ ਨਾ ਕੁਝ ਮਿਲਦਾ ਗਾ, ਇਸੇ ਕਰਕੇ ਇਹ ਸਰਕਾਰਾਂ ਨੂੰ ਚੰਗਾ ਕਹਿ ਰਹੇ ਆ। ਪਰ ਸਰਕਾਰਾਂ ਕੁਝ ਚੰਗਾ ਨਹੀਂ ਕਰ ਰਹੀਆਂ। ਜੋ ਪੰਜਾਬ ਦਾ ਹਾਲ ਹੋ ਗਿਆ ਗਾ, ਉਹ ਬਹੁਤ ਮਾੜਾ ਹੋ ਜਾ ਰਿਹਾ। ਤੇ ਉੱਧਰੋਂ ਆਹ ਦੇਖ ਲਓ, ਹੜ੍ਹ ਪਾਣੀ ਕਿੰਨਾ ਆਇਆ ਪਿਆ ਗਾ। ਪਰਮਾਤਮਾ ਹੀ ਰਾਖਾ ਗਾ। ਸਰਕਾਰਾਂ ਬਹੁਤ ਗਲਤ ਕੰਮ ਕਰ ਰਹੀਆਂ, ਕਿਸੇ ਦਾ ਸਾਥ ਨਹੀਂ ਦੇ ਰਹੀਆਂ।